ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਜੀ ਸੱਚੇ ਪਾਤਸ਼ਾਹ ਸਭ ਤੇ। ਉਮੀਦ ਆ ਤੁਸੀਂ ਠੀਕ ਠਾਕ ਵੀ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ, ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ, ਹਮੇਸ਼ਾ ਇਸੇ ਲਈ ਅਰਦਾਸ ਕਰਦੇ ਆ ਭਰਾਵੋ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ। ਬਜ਼ੁਰਗਾਂ ਨੂੰ, ਬੱਚਿਆਂ ਨੂੰ, ਮਾਤਾਵਾਂ ਨੂੰ, ਸਾਰੀਆਂ ਭੈਣਾਂ ਨੂੰ, ਵੀਰਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬਾਹਰ ਬੈਠੇ ਮੇਰੇ ਨਗਰ ਖੇੜੇ ਦੇ ਨੌਜਵਾਨ, ਮੇਰੀਆਂ ਭੈਣਾਂ, ਬੱਚੇ, ਵੀਰ, ਬਜ਼ੁਰਗ, ਮਾਤਾਵਾਂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। YouTube family ਦਾ ਵੀ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ ਜੀ। ਹਾਂਜੀ, ਪਿੰਡ ਬੜੂੰਦੀ ਤੋਂ, ਜ਼ਿਲ੍ਹਾ ਲੁਧਿਆਣਾ, ਹਰਪ੍ਰੀਤ ਕੌਰ ਨਾਂ ਭੈਣ ਦਾ। ਉਹਨਾਂ ਸਾਨੂੰ ਸਰਪ੍ਰਾਈਜ਼ ਭੇਜਿਆ, ਅਸੀਂ ਉਹ ਕੱਲ੍ਹ ਨੂੰ ਤੁਹਾਨੂੰ ਬਲੌਗ ਦੇ ਵਿੱਚ ਵਿਖਾਵਾਂਗੇ, ਪਰ ਅਸੀਂ ਉਹ ਅਜੇ ਵਰਤੋਂ 'ਚ ਨਹੀਂ ਕੀਤਾ। ਬਲੌਗ ਬਣਾ ਕੇ ਫਿਰ ਉਹਨੂੰ ਵਰਤੋਂ ਕਰਾਂਗੇ ਬਾਅਦ ਦੇ ਵਿੱਚ। ਅਤੇ ਉਸ ਭੈਣ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ, ਬਹੁਤ ਬਹੁਤ ਧੰਨਵਾਦ ਭੈਣ ਜੀ ਤੁਹਾਡਾ, ਜਿਹੜਾ ਭਰਾ ਦਾ ਮਾਣ ਬਖਸ਼ਿਆ ਮੈਨੂੰ। ਮੇਰੇ ਬੱਚਿਆਂ ਪ੍ਰਤੀ ਤੁਸੀਂ ਬਹੁਤ ਆਪਦਾ ਦਿਲੋਂ ਵਧੀਆ ਸੋਚ ਸੋਚੀ, ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਆ ਭੈਣ ਜੀ। ਪਰਮਾਤਮਾ ਤੁਹਾਨੂੰ ਤੰਦਰੁਸਤੀ ਦੇਵੇ, ਮਿਹਰ ਭਰਿਆ ਹੱਥ ਰੱਖੇ। ਵੇਖੋ ਜੀ, ਆਪਾਂ ਹੁਣ ਵੱਧ ਤੋਂ ਵੱਧ ਆਪਾਂ ਰਿਸ਼ਤੇਦਾਰੀ ਤੱਕ ਜਾਂ ਆਪਾਂ ਸ਼ਹਿਰ ਸ਼ੂਰ ਜਾਂਦੇ ਆਉਂਦੇ ਤੱਕ ਬਸ ਇੰਨਾ ਹੀ ਮੇਲਾ ਗੇਲਾ ਹੁੰਦਾ, ਉਹਦੇ ਤੋਂ ਜ਼ਿਆਦਾ ਤਾਂ ਅਗਾਂਹ ਹੈ ਹੀ ਨਹੀਂ। ਉਹ ਵੀ ਆਪਦੇ ਦਾਇਰੇ ਦਾਇਰੇ 'ਚ ਰਹਿਣਾ ਅਤੇ ਦਾਇਰੇ ਦਾਇਰੇ 'ਚ ਹੀ ਸਕੀਰੀਆਂ ਹੁੰਦੀਆਂ। ਅਤੇ ਵੇਖੋ ਭੈਣ ਭਰਾ ਕਿੱਥੋਂ ਜੁੜ ਰਹੇ ਆ। ਬਹੁਤ ਬਹੁਤ ਧੰਨਵਾਦ ਭੈਣ ਭਰਾਵਾਂ ਦਾ, ਪਰਮਾਤਮਾ ਤੰਦਰੁਸਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ।
ਜਿਉਂਦੀ ਵਸਦੀ ਰਹੇ ਭੈਣ ਜੀ ਹਰਪ੍ਰੀਤ ਕੌਰ ਭੈਣ, ਬਹੁਤ ਬਹੁਤ ਤੁਹਾਡਾ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਸਾਰੇ ਪਰਿਵਾਰ ਨੂੰ ਤੰਦਰੁਸਤੀ ਦੇਵੇ ਜੀ। ਬਹੁਤ ਬਹੁਤ ਧੰਨਵਾਦ ਆ ਭੈਣ ਜੀ ਤੁਹਾਡਾ। ਮੈਂ ਗੱਲ ਇਸ ਤਰ੍ਹਾਂ ਕਰ ਰਿਹਾ ਵੀ ਜਿਵੇਂ ਮੰਨ ਲਓ ਵੀ ਆਪਾਂ ਗੱਲ ਕਿੱਥੇ, ਹਾਂ ਸੌਰੀ, ਵੀ ਹਾਂ ਆਪਾਂ ਸ਼ਹਿਰ ਆਉਂਦੇ ਜਾਂਦੇ ਜਾਂ ਕਿਸੇ ਬੱਸ 'ਚ ਬੈਠੇ ਜਾਂ ਟੈਂਪੂ ਜਾਂ ਕਿਸੇ ਕੋਈ ਵੀ ਸਾਧਨ ਹੈ, ਉਹਦੇ ਵਿੱਚ ਹੀ ਬਸ ਇੰਨਾ ਮੇਲਾ ਗੇਲਾ ਹੁੰਦਾ, ਇਹ ਤੋਂ ਬਾਅਦ ਤਾਂ ਅਗਾਂਹ ਹੋਰ ਹੈ ਹੀ ਕੋਈ ਨਹੀਂ। ਦੇਖੋ ਆਪਣੇ ਨਾਲ ਕਿੰਨੇ ਭੈਣ ਭਰਾ ਜੁੜਦੇ ਨੇ ਨਾ, ਬਾਹਰ ਬੈਠੇ ਭੈਣਾਂ ਮੇਰੀਆਂ, ਭਰਾ, ਬਜ਼ੁਰਗ, ਮਾਤਾਵਾਂ, ਬੱਚੇ ਬਹੁਤ ਸਹਿਯੋਗ ਦੇ ਰਹੇ ਆ ਭੈਣ ਭਰਾ। ਬਹੁਤ ਬਹੁਤ ਧੰਨਵਾਦ, ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ। ਵੀਰੋ ਗੱਲ ਕੱਲੀ ਆਪਾਂ ਜੇ ਸੋਚ ਗਏ ਨਾ ਵੀ ਜੇ ਆਪਾਂ ਮੰਨ ਲਾ ਬਲੌਗ ਬਣਾਉਣੇ, ਵੀਡੀਓ ਬਣਾ ਲਈ ਤੇ ਪਾ ਲਈ ਬਸ, ਉਸ ਚੀਜ਼ ਦਾ ਕੋਈ ਮਾਇਨਾ ਵੀ ਹੁੰਦਾ ਜਾਂ ਕੋਈ ਉਹ ਚੀਜ਼ ਦਾ ਰਿਲੀਜ਼ ਹੁੰਦਾ ਹੈ ਨਾ, ਤੇ ਜਿਹੜਾ ਕਿ ਆਪਾਂ ਅਗਲੇ ਨੂੰ ਪੇਸ਼ ਕਰ ਸਕੀਏ। ਆਪਾਂ ਹੁੰਦੇ ਆਪਦਾ ਦੁੱਖ ਦੁੱਖ ਦੱਸਣਾ ਭੈਣ ਭਰਾਵਾਂ ਨੂੰ, ਅਗਲੇ ਨੇ ਆਪਾਂ ਨੂੰ ਦੱਸਣਾ ਹੈ ਨਾ, ਬਹੁਤ ਫਰਕ ਪੈ ਜਾਂਦਾ। ਲਾਈਫ ਦੇ ਵਿੱਚ ਵੀ ਬਹੁਤ ਭੈਣ ਭਰਾ ਜੁੜੇ ਹੋਏ ਨੇ ਅਤੇ ਨਾਲ ਉਹਨਾਂ ਦੇ ਆਪਾਂ ਵੀ ਬਹੁਤ ਸਹਿਯੋਗ ਦਿੱਤਾ ਜਿੰਨੇ ਜੋਗਰੇ ਆਪਾਂ। ਅਤੇ ਗੱਲ ਇੱਦਾਂ ਕਰਦੇ ਹਾਂ ਜੀ ਵੀ ਜਿਵੇਂ ਮੰਨ ਲਓ ਜਿਹੜਾ ਦਾਨੀ ਹੈ, ਭਾਵੇਂ ਦਸ ਰੁਪਈਏ ਦਾਨ ਕਰਦਾ, ਉਹ ਪਰਮਾਤਮਾ ਉਹਦਾ ਨਾਮ ਪਹਿਲਾਂ ਲਿਖ ਲੈਂਦੇ। ਜਿਹਨੂੰ ਦਾਨ ਕਰਨੇ ਆ, ਜਿਹਨੇ ਲੈਣੇ ਆ, ਉਹ ਸੀਸ ਦੇਵੇ ਚਾਹੇ ਨਾ ਦੇਵੇ, ਪਰ ਉਹ ਦਰਗਾਹ ਦੇ ਵਿੱਚ ਲਿਖੀ ਜਾਂਦੇ ਆ ਤੁਹਾਡਾ ਲੇਖਾ ਜੋਖਾ ਵੀ ਇਸ ਟਾਈਮ ਨੇ ਆਹ ਫਕੀਰ ਬਣ ਕੇ ਗਿਆ ਸੀ, ਇਸ ਤਰ੍ਹਾਂ ਕਰਕੇ ਉਹਨੂੰ ਵੀ ਸਜ਼ਾ ਮਿਲਣੀ ਜਿਹੜਾ ਉਹਨੇ ਮੰਗਤਾ ਬਣ ਕੇ ਆਇਆ। ਸਹੀ ਹੈ, ਠੀਕ ਹੈ। ਜੇ ਫਿਰ ਆਪਦਾ ਇੱਥੋਂ ਪੈਸਾ ਦਾ ਢਕਵੰਜ ਬਣਾਇਆ ਵੀ ਪੈਸੇ ਇਕੱਠੇ ਕਰਾਉਂਦੇ ਆ, ਤਾਂ ਸਜ਼ਾਵਾਂ ਤਾਂ ਉਹਨਾਂ ਨੂੰ ਵੀ ਮਿਲਣੀਆਂ। ਪਰ ਆਪਾਂ ਇਹ ਚੀਜ਼ਾਂ ਨਾ ਸੋਚ ਕੇ, ਆਪਾਂ ਭੈਣ ਭਰਾ ਬਾਰੇ ਸੋਚ ਕੇ, ਜੇ ਕੋਈ ਵੀ ਆ ਵੀ ਜਿਵੇਂ ਹੁਣ ਆਪਾਂ ਪਿੱਛੇ ਨੂੰ ਜਾ ਰਿਹਾ ਕੋਈ ਭੈਣ ਭਰਾ ਹੈ ਨਾ, ਅਤੇ ਜਾਂ ਕਿਸੇ ਭੈਣ ਭਰਾ ਨੂੰ ਅਲਪ ਤੌਰ 'ਤੇ ਜਾਂ ਕਿਸੇ ਵੀ ਪ੍ਰਕਾਰ ਦੀ ਹੈ ਨਾ ਸਮੱਸਿਆ ਆਉਂਦੀ ਹੈ, ਭੈਣ ਭਰਾ ਅਗਾਂਹ ਦੀ ਅਗਾਂਹ ਜੁੜਦੇ ਆ, ਦੱਸਦੇ ਆ, ਪੁੱਛਦੇ ਆ, ਅਗਲਾ ਹੌਲੀ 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 ਪੁੱਛ ਪੜਤਾਲ ਕਰਦਾ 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 ਅਗਲੇ ਦੇ ਘਰੇ ਤੱਕ ਪਹੁੰਚ ਜਾਂਦਾ। ਜੇ ਤਾਂ ਆਪਾਂ ਨੂੰ ਕੋਈ ਉਹ ਜਿਹਾ ਹੁੰਦਾ ਨਾ ਲਾਲਚ, ਜੇ ਆਪਾਂ ਕਹੀਏ ਜੀ ਐਂ ਹੋਊਗਾ ਜੀ ਜੋ ਨਹੀਂ, ਜਿੰਨਾ ਭੈਣ ਭਰਾਵਾਂ ਦਾ ਪਿਆਰ ਆ ਆਪਾਂ ਉਹਨਾਂ ਸਵੀਕਾਰ ਆ। ਠੀਕ ਹੈ ਜੀ। ਬਾਕੀ ਉਹ ਭੈਣ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ।
ਜਿਹੜੀ ਭੈਣ ਨੇ ਮੇਰੇ ਬੱਚਿਆਂ ਬਾਰੇ, ਸਾਡੇ ਬਾਰੇ, ਉਹ ਵੀ ਕੁਦਰਤੀ ਉਹਨਾਂ ਨੇ ਗੱਲ ਤੋਰੀ ਕਰਕੇ ਤੇ ਉਹ ਕਰਮਜੀਤਾਂ ਦੀ ਨੂੰ ਉਹਨੂੰ ਪੁੱਛਣ ਲੱਗ ਗਏ ਵੀ ਐਤਕੀ ਬਿਸਕੁਟ ਵੀ ਕਢਾਏ ਆਉਣਗੇ ਜਾਂ ਆਏ। ਉਹ ਭਰਾ ਐਂ ਗੱਲਾਂ ਕਰਨ ਲੱਗੇ ਵੀ ਅਸੀਂ ਵੀ ਜਵਾਬ ਦੇ ਤਾ ਵੀ ਬੱਚੇ ਖਾਂਦੇ ਨਹੀਂ, ਬੱਚੇ ਕੇਰਾ ਕੌਲੀਆਂ 'ਚ ਪਵਾ ਲੈਂਦੇ, ਮੁੜ ਕੇ ਉਵੇਂ ਹੀ ਛੱਡ ਦਿੰਦੇ ਆ, ਖਾਂਦੇ ਨਹੀਂ। ਇਸ ਤਰ੍ਹਾਂ ਕਰਕੇ ਅਸੀਂ ਕਿਹਾ ਵੀ ਐਤਕੀ ਰਹਿਣ ਦੇਈਏ, ਨਹੀਂ ਅੱਗੇ ਹਰ ਵਾਰੀ ਅਸੀਂ ਨਾ ਕਢਾਉਣੇ ਹੀ ਕਢਾਉਣੇ ਹੁੰਦੇ ਹਾਂ। ਅਤੇ ਫਿਰ ਜਦੋਂ ਪਿਛਲੀ ਵਾਰੀ ਬੱਚਿਆਂ ਨੇ ਖਾਧੇ ਨਾ, ਫਿਰ ਇਸ ਕਰਕੇ ਅਸੀਂ ਵੀ ਐਤਕੀ ਮੈਸ ਮਾਰਤਾ ਸੀ। ਅਤੇ ਉਹਨੇ ਭੈਣ ਨੇ ਕਿਹਾ ਨਹੀਂ ਨਹੀਂ ਬੱਚਿਆਂ ਨੂੰ ਬਿਸਕੁਟ ਕਢਾ ਕੇ ਦਿਓ। ਮੈਂ ਪਏ ਇੱਥੋਂ ਇੱਥੋਂ ਮਹਿੰਗੇ ਪੈਣਗੇ, ਇੱਥੋਂ ਤੁਹਾਨੂੰ ਮੈਂ, ਤੁਸੀਂ ਆਪ ਦਾ ਬਿਸਕੁਟ ਕਢਾਓ, ਬਾਕੀ ਮੈਂ ਆਪੇ ਜਾਣਾ। ਬਹੁਤ ਬਹੁਤ ਧੰਨਵਾਦ ਆ ਭੈਣੇ ਤੇਰਾ, ਪਰਮਾਤਮਾ ਤੈਨੂੰ ਤੰਦਰੁਸਤੀ ਦੇਵੇ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਬੱਚੀ 'ਤੇ ਵੀ, ਬਹੁਤ ਬਹੁਤ ਤੰਦਰੁਸਤੀਆਂ ਬਖਸ਼ੇ। ਗੱਲ ਇਉਂ ਕਰਦੇ ਆ, ਸਾਡਾ ਇਹ ਫਰਜ਼ ਬਣਦਾ ਵੀ ਅਕਸਰ ਜਿਹੜਾ ਵੀ ਜਿਹੜੀ ਆਪਾਂ ਨੂੰ ਮਦਦ ਦੀ ਲੋੜ ਆ, ਅਗਾਂਹ ਭੈਣ ਭਰਾ ਨੂੰ ਵੀ ਅਗਾਂਹ ਲੋੜ ਆ ਨਾ, ਆਪਾਂ ਇਹ ਨਹੀਂ ਚੀਜ਼ਾਂ ਸੋਚਦੇ ਵੀ ਆਪਾਂ ਨੂੰ ਐਂ ਕਰਦੇ ਨਾ, ਆਪਾਂ ਨੂੰ ਨਾ, ਜਦੋਂ ਮਜਬੂਰੀ ਉਦੋਂ ਕਹੋ, ਨਹੀਂ ਨਹੀਂ ਅਗਲੇ ਭੈਣ ਭਰਾ ਨੂੰ ਐਂ ਪਰੇਸ਼ਾਨ ਨਾ ਕਰੋ। ਜੇ ਅਗਲੇ ਨੇ ਖੁਸ਼ ਹੈ, ਦਿਲ ਖੁਸ਼ ਹੈ, ਕੋਈ ਚੱਕਰ ਨਹੀਂ ਗਾ, ਉਹਦੇ ਸਵੀਕਾਰ ਮਹਾਰਾਜ ਤੰਦਰੁਸਤੀ ਬਖਸ਼ੇ। ਪਰ ਆਪਾਂ ਤਾਂ ਇਹ ਗੱਲ ਕਹਿੰਦੇ ਹਾਂ ਜੀ, ਭੈਣ ਭਰਾ ਜੁੜ ਮਿਲ ਕੇ ਰਹੋ, ਕਿਸੇ ਨੇ ਕੁਛ ਨਹੀਂ ਲਿਜਾਣਾ ਇੱਥੋਂ, ਖਾਲੀ ਹੱਥੀਂ ਆਉਣਾ, ਜਦੋਂ ਮਰਜ਼ੀ ਸੱਦਾ ਆ ਜੀ। ਆਪਾਂ ਤਾਂ ਇਹੀ ਸੋਚਦੇ ਹਾਂ। ਅਤੇ ਪਰ ਜਦੋਂ ਜਿਵੇਂ ਜਿਵੇਂ ਲਿਖਤਾ, ਜਿਵੇਂ ਜਿਵੇਂ ਕਾਰ ਆ ਉਵੇਂ ਹੋਣੀ ਹੈ। ਨਾ ਕਿਸੇ ਨੇ ਕਹੇ 'ਤੇ ਜਾਣਾ, ਨਾ ਕਿਸੇ ਦੇ ਕਹੇ 'ਤੇ ਰਹਿਣਾ। ਜਦੋਂ ਉਹਦਾ ਹੁਕਮ ਆ ਗਿਆ, ਉਹਨੇ ਜਦੋਂ ਆਵਾਜ਼ ਮਾਰ ਲਈ, ਜਾਣਾ ਪੈਣਾ ਹੀ ਹੈ। ਆਪਾਂ ਮਾਂ ਪਿਓ ਦੇ ਆਵਾਜ਼ ਮਾਰੇ ਤੋਂ ਨਹੀਂ ਉੱਠਦੇ, ਭਰਾ ਤੋਂ ਨਹੀਂ ਉੱਠਦੇ, ਮਾਂ ਤੋਂ ਨਹੀਂ ਉੱਠਦੇ, ਭੈਣ ਆਵਾਜ਼ਾਂ ਮਾਰੀ ਜਾਵੇ ਉਹ ਤੋਂ ਨਹੀਂ ਉੱਠਦੇ, ਕੋਈ ਭਰਾ ਵੱਡਾ ਆਵਾਜ਼ਾਂ ਮਾਰੀ ਜਾਂਦਾ ਉਹ ਤੋਂ ਨਹੀਂ ਉੱਠਦੇ। ਜਦੋਂ ਉਹਨੇ ਆਵਾਜ਼ ਮਾਰੀ ਤਾਂ ਉਹਦਾ ਸੱਦੇ ਤੋਂ ਤਾਂ ਆਪਾਂ ਨੂੰ ਹਰੇਕ ਨੂੰ ਜਾਣਾ ਹੀ ਪੈਣਾ, ਕੋਈ ਨਹੀਂ ਰੋਕ ਸਕਦਾ। ਹੱਸਣਾ ਖੇਡਣਾ ਰਹਿ ਜਾਣਾ ਵੀਰੋ, ਇੱਥੇ ਕਿਸੇ ਨੇ ਕੁਛ ਨਹੀਂ ਲੈ ਕੇ ਜਾਣਾ। ਦੱਸੋ ਜੇ ਕੁਛ ਲੈ ਕੇ ਆਪ ਤੋਂ। ਆਪਾਂ ਭੈਣ ਭਰਾਵਾਂ ਦੀ ਇੱਜ਼ਤ ਕਰੋ, ਮਾਣ ਸਤਿਕਾਰ ਕਰੋ ਜਿੰਨਾ ਹੋ ਸਕੇ, ਬਸ ਆਪਣਾ ਤਾਂ ਇਹ ਤੋਂ ਬਿਹਤਰ ਬੋਲ ਕੁਛ ਨਹੀਂ ਗਾ। ਠੀਕ ਹੈ ਜੀ। ਵੈਰ ਵਿਰੋਧ ਪਾ ਕੇ ਕੀ ਕਰਾਂਗੇ, ਕਿੰਨਾ ਕੁ ਟਾਈਮ ਆਪਾਂ ਕੀ ਪਤਾ, ਆਹ ਹੁਣ ਬੈਠੇ ਹਾਂ, ਪਤਾ ਨਹੀਂ ਮੈਂ ਪਲ ਦਾ ਨਹੀਂ ਪਤਾ ਕੀ ਹੋਣਾ ਕੀ ਨਹੀਂ। ਸੋ ਇਸ ਕਰਕੇ ਆਪਾਂ ਤਾਂ ਹਰੇਕ ਭੈਣ ਭਰਾ ਨੂੰ ਆਨੇ ਬਾਈ ਜੁੜ ਕੇ ਰਹੋ। ਠੀਕ ਹੈ ਜੀ। ਬੁਰਾਈਆਂ 'ਚ ਕੁਛ ਨਹੀਂ, ਜਿੰਨਾ ਵੀ ਚਲੋ ਠੀਕ ਹੈ, ਮਾਹੌਲ ਦੇ ਹਿਸਾਬ ਨਾਲ ਬੰਦਾ ਬਦਲਦਾ, ਚੇਂਜ ਹੁੰਦਾ ਨਾ, ਅਤੇ ਉਹਦੇ ਕਈ ਅਸੂਲ ਵੀ ਆ ਥੋੜ੍ਹੇ ਜਿਹੇ ਬਦਲ ਜਾਂਦੇ ਆ। ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਬੰਦਾ ਬਦਲ ਗਿਆ, ਰੁੱਤਾਂ ਦੇ ਹਿਸਾਬ ਨਾਲ ਹੁਣ ਇਹ ਕੰਮ ਹੋ ਜਾ ਰਿਹਾ। ਪਰ ਇਉਂ ਆ, ਜਿਹੜਾ ਤੇਰੇ ਕਰਮਾਂ ਦਾ ਤੇਰੇ ਦਾ ਮਿਲੂਗਾ। ਜੇ ਉਹ ਕਿਸੇ ਦੇ ਭੈਣ ਭਰਾ ਦੇ ਕਰਮਾਂ 'ਚ ਲਿਖਿਆ ਉਹਨੂੰ ਮਿਲੂਗਾ, ਜਿਹੜਾ ਉਹਦੇ ਕਰਮਾਂ 'ਚ ਲਿਖਿਆ ਉਹਨੂੰ ਮਿਲੂ ਮਿਲੂ, ਬਸ। ਉਹਦਾ ਕਿਤੇ ਨਹੀਂ ਜਾਂਦਾ। ਜਿੰਨਾ ਉਹਦੇ ਕਰਮਾਂ 'ਚ ਲਿਖਿਆ ਨਾ, ਉਨਾ ਉਹ ਆਪਦਾ ਖਾ ਭੁਗਤ ਕੇ ਫੇਰ ਜਾਊਗਾ। ਕੀ ਪਤਾ ਉਹ ਕਿਹੜੀ ਵਿਧੀ ਨਾਲ ਜਾਣਾ ਉਹਨੇ, ਕਿਵੇਂ ਜਾਣਾ ਕਿਵੇਂ ਨਹੀਂ, ਹੈ ਨਾ, ਉਹ ਮਹਾਰਾਜ ਜਾਣਦਾ। ਸਾਰਿਆਂ ਨਾਲ ਭੈਣ ਭਰਾਵਾਂ ਨਾਲ ਰਲ ਮਿਲ ਕੇ ਰਹੋ, ਕਿਸੇ ਨਾਲ ਵੈਰ ਵਿਰੋਧਤਾ ਨਾ ਕਰੋ, ਕਿਸੇ ਨੇ ਕੁਛ ਨਹੀਂ ਲੈ ਕੇ ਜਾਣਾ ਇੱਥੋਂ। ਮੇਰੀਆਂ ਭੈਣਾਂ ਦਾ ਮੈਂ ਬਹੁਤ ਬਹੁਤ ਤਲ ਤਹਿ ਦਿਲੋਂ ਧੰਨਵਾਦ ਕਰਦਾ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਬਹੁਤ ਭੈਣਾਂ ਪੁੱਛਦੀਆਂ ਬੱਚਿਆਂ ਨੂੰ ਵੀਡੀਓ ਵੇਖ ਕੇ ਵੀ ਕਿਵੇਂ ਬੱਚੇ ਪੜ੍ਹੀ ਜਾਂਦੇ ਆ, ਇਹਨਾਂ ਨੂੰ ਆਪਾਂ ਵੱਧ ਤੋਂ ਵੱਧ ਤੁਸੀਂ ਇਹਨਾਂ ਨੂੰ ਪੜ੍ਹਾਉਣਾ, ਠੀਕ ਹੈ ਜੀ। ਬਹੁਤ ਮਦਦ ਮਿਲਦੀ ਹੈ ਆਪਣੇ ਭੈਣ ਭਰਾਵਾਂ ਦਾ, ਸਹਿਯੋਗ ਮਿਲਦਾ, ਸੋਰੀ ਮਦਦ ਕਹਿ ਬੈਠਾ। ਅਤੇ ਭੈਣਾਂ ਨੇ ਵੀ ਬਹੁਤ ਜ਼ੋਰ ਲਾਇਆ ਅਤੇ ਵੀ ਭਾਈ ਆਪਾਂ ਬੱਚਿਆਂ ਨੂੰ ਵੱਧ ਤੋਂ ਵੱਧ ਇਹਨਾਂ ਦਾ ਆਪਾਂ ਜ਼ਿੰਦਗੀ ਦਾ ਵਿਸ਼ਾ ਬਣਾਉਣੇ, ਇੱਕ ਨੰਬਰ ਵਨ ਬਣਾਉਣੇ ਆ, ਕਿੰਨਾ ਕੁਛ ਹੋ ਜੇ ਕੋਈ ਗੱਲ ਨਹੀਂ, ਭੈਣ ਭਰਾ ਤੁਹਾਡੇ ਨਾਲ ਆ। ਅਤੇ ਵੀਰੋ ਭੈਣ ਭਰਾ ਵੇਖੋ, ਗੱਲਾਂ ਮੈਂ ਅੱਗੇ ਵੀ ਵੀਡੀਓ 'ਚ ਇਹੀ ਕਰਦਾ ਸੀ ਵੀ ਜਦੋਂ ਭੈਣ ਭਰਾ ਨਾਲ ਆ ਨਾ, ਉਦੋਂ ਪਰਮਾਤਮਾ ਵੀ ਸਾਥ ਦਿੰਦਾ। ਜਦੋਂ ਆਪਾਂ ਭੈਣ ਭਰਾ ਨਾਲ ਨਹੀਂ ਇਕੱਲੇ ਆ, ਉਦੋਂ ਪਰਮਾਤਮਾ ਵੀ ਆਪਣੇ ਚਾਰ ਚੁਫੇਰੇ ਤੋਂ ਦੂਰ ਹੁੰਦਾ। ਉਦੋਂ ਫਿਰ ਇਹ ਚੀਜ਼ਾਂ 'ਚ ਗਿਣੇ ਜਾਂਦੇ ਆਪਾਂ ਵੀ ਭਲਿਆ ਮਾਨਸਾ ਹੁਣ ਇਕੱਲੇ ਦਾ ਇਕੱਲਾ ਰਹਿ ਗਿਆ, ਠੀਕ ਹੈ ਕਿ ਨਾ। ਅਤੇ ਜੇ ਦਿਲੋਂ ਕਿਸੇ ਨੂੰ ਪਿਆਰ ਕਰਦਾ ਤਾਂ ਫੇਰ ਹੀ ਭੈਣ ਭਰਾ ਜੁੜਦੇ। ਅੱਜ ਤੂੰ ਰੋਜ਼ ਇਕੱਲਾ ਹੀ ਰਹਿ ਗਿਆ। ਕਈ ਵਾਰੀ ਬੰਦਾ ਇਕੱਲਾ ਹੀ ਰਹਿ ਜਾਂਦਾ। ਬਹੁਤ ਵੇਖੇ ਭੈਣ ਭਰਾ, ਪਰ ਪਰਮਾਤਮਾ ਤੰਦਰੁਸਤੀ ਦੇਵੇ, ਠੀਕ ਹੈ ਜੀ। ਮੰਜੇ ਦੀ ਸਵਾਰੀ ਨਾਲੋਂ ਦਸ ਸਾਲ ਘੱਟ ਦੇ ਦੇਵੇ, ਉਹ ਨਹੀਂ, ਪਰ ਜਦੋਂ ਜੇ ਰੌਲਾ ਤਾਂ ਉੱਥੇ ਹੀ ਆ ਗਿਆ। ਜਿੰਨਾ ਉਹਨੇ ਹੁਕਮ 'ਚ ਲਿਖਿਆ ਓਨਾ ਤੈਨੂੰ ਮਿਲੂਗਾ, ਜਿੰਨਾ ਕਰਮਾਂ 'ਚ ਤੈਨੂੰ ਮਿਲਿਆ ਉਹ ਮਿਲੂਗਾ। ਸੋ ਵੀਰੋ ਰਲ ਮਿਲ ਕੇ ਰਿਹਾ ਕਰੋ, ਆਪਾਂ ਤਾਂ ਇਹੀ ਗੱਲ ਕਹਿੰਦੇ ਹਾਂ। ਅਤੇ ਮੈਂ ਲਾਸਟ ਦੇ ਵਿੱਚ ਫਿਰ ਇਹੀ ਗੱਲ ਕਹੂੰਗਾ ਵੀ ਉਹ ਭੈਣ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਉਹ ਵੀ ਵਿਚਾਰੀ ਨੇ ਪਹਿਲਾਂ ਹੌਲੀ ਹੌਲੀ ਕਿਤੇ ਉਹ ਝੋਲੇ ਦੀ ਵੀ ਵੀਡੀਓ ਪਾਈ ਸੀ, ਆਪਾਂ ਸ਼ਾਰਟ ਪਾਇਆ ਸੀਗਾ ਵੀ ਕਿਸੇ ਭੈਣ ਭਰਾ ਦਾ ਬੈਗ ਡਿੱਗਿਆ ਹੋਇਆ ਸੀ, ਉਹਦੇ ਵਿੱਚ ਮਠਿਆਈ ਸੀ ਅਤੇ ਆਪਾਂ ਨੰਬਰ ਵੀ ਵਿੱਚ ਬੋਲਿਆ ਸੀ। ਅਤੇ ਉਹ ਭੈਣਾਂ ਦੀ ਮੈਂ ਨਾ ਕਈ ਵਾਰੀ ਸੋਚਿਆ ਵੀ ਅੱਜ ਲਾਉਣੀ ਹੈ, ਚੱਲ ਸ਼ਾਮ ਨੂੰ ਲਾਉਣੀ, ਉਹ ਮੈਂ ਨੰਬਰ ਵੀਡੀਓ ਸ਼ਾਰਟ 'ਚੋਂ ਲੈ ਲਿਆ ਸੀ। ਅਤੇ ਉਹ ਭੈਣ ਨੇ ਵਿਚਾਰੀ ਨੇ ਹੌਲੀ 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 ਗੱਲਾਂ ਬਾਤਾਂ ਕਰਦੀ ਨੇ ਅਤੇ ਫੋਨ ਸਾਨੂੰ ਉਹ ਲਾ ਲਿਆ। ਭੈਣ ਨੇ ਵੀ ਆਪਦੀਆਂ ਹੱਡ ਬੀਤੀਆਂ ਦੱਸੀਆਂ, ਅਸੀਂ ਵੀ ਆਪਦਾ ਦੁੱਖ ਫਰੋਲਿਆ। ਬਹੁਤ ਸੁਭਾਅ ਦੇ ਚੰਗੇ ਆ, ਬੜੇ ਇੱਜ਼ਤ ਮਾਣ ਨਾਲ ਗੱਲ ਸੁਣਦੇ ਆ। ਇਹ ਨਹੀਂ ਵੀ ਚਲੋ ਕੋਈ ਨਹੀਂ ਭੈਣੇ ਬਾਅਦ 'ਚ ਗੱਲ ਕਰਦੀ ਆ ਜਾਂ ਕਿਵੇਂ, ਨਾ, ਇਹ ਨਹੀਂ ਪਤਾ ਵੀ ਜਿੰਨਾ ਚੱਕ ਬੈਟਰੀ ਉੱਧਰੋਂ ਉੱਧਰ ਹੀ ਫੋਨਾਂ ਦੀ ਲੋੜ ਨਹੀਂ ਹੁੰਦੀ, ਉਹਨਾਂ ਚਿਰ ਉਹਨੇ ਭੈਣ ਨੇ ਫੋਨ ਨਹੀਂ ਕੱਟਣਾ। ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਅੱਛੀ ਗੱਲ ਹੈ ਜੀ। ਕਿਸੇ ਇੱਕ ਭੈਣ ਭਰਾ ਨਾਲ ਦੁੱਖ ਸੁੱਖ ਫਰੋਲਣਾ ਨਾ, ਤੇ ਦੁਖੀ ਦੇ ਨਾਲ ਦੁਖੀ ਦੁੱਖ ਫਰੋਲਦਾ। ਤੇ ਤਕੜੇ ਨੇ ਕਿਹੜਾ ਆ ਕੇ ਬਾਂਹ ਫੜ ਕੇ ਕਹਿ ਦੇਣਾ ਆ ਜਾਓ ਵੀ ਤੁਹਾਨੂੰ ਇਹ ਦਲਦਲ ਚੋਂ ਕੱਢੀਏ। ਕੱਢਣ ਵਾਲਾ ਭੈਣੋ ਭਰਾ ਭਰਾਵੋ ਪਰਮਾਤਮਾ, ਬੰਦਾ ਬੰਦੇ ਦਾ ਦਾਰੂ ਹੈ, ਬਸ ਇੰਨਾ ਹੀ ਹੱਲ ਹੈ ਇਹ। ਠੀਕ ਹੈ ਜੀ, ਵੀ ਇਹ ਬੰਦਾ ਨੂੰ ਦਾਰੂ ਦਵਾ ਸਕਦਾ ਜਾਂ ਮਾੜਾ ਮੋਟਾ ਇੱਧਰੋਂ ਉੱਧਰੋਂ ਹੈਲਪ ਕਰਾ ਸਕਦਾ। ਜੇ ਤੁਸੀਂ ਕਹੋ ਵੀ ਆਪਦੇ ਦਿਲੋਂ ਕਰੂਗਾ, ਨੋ, ਨਹੀਂ ਕਰਦਾ। ਪਰਮਾਤਮਾ ਰੱਖੇ ਨਿਗਾਹ ਸਾਰਿਆਂ 'ਤੇ ਸਿੱਧੀ, ਸੱਚੇ ਪਾਤਸ਼ਾਹ ਉਹਦੀ ਮਿਹਰ ਹੈ, ਉਹਦੇ ਘਰੇ ਕੁਛ ਨਹੀਂ, ਕਿਸੇ ਗੱਲ ਦਾ ਘਾਟਾ ਨਹੀਂ। ਅਤੇ ਬਸ ਭੈਣ ਭਰਾ ਜਦੋਂ ਮਿਲ ਮਿਲਾਪ ਹੋਣਗੇ, ਸਮਝ ਲਓ ਉਸ ਘਰੇ ਰੱਬ ਵਸਦਾ। ਨਖੇੜਨ ਵਾਲੇ ਤਾਂ ਬਹੁਤ ਹੁੰਦੇ ਆ, ਬਹੁਤ ਜ਼ੋਰ ਕੋਸ਼ਿਸ਼ਾਂ ਤਾਂ ਲਾ ਲਾ ਕੇ ਉਹ ਵੀ ਗੁੱਟ ਨੱਗਾ ਨੱਕ ਗੋਡੇ ਰਗੜ ਕੇ ਉਹ ਵੀ ਅੰਬ ਗਏ, ਪਰ ਜਿਨ੍ਹਾਂ ਨੇ ਪਰਮਾਤਮਾ ਨੇ ਏਕਾ ਬਣਾ ਕੇ ਰੱਖਣਾ ਨਾ, ਉਹਦੇ ਨਾਲ ਦੀ ਰੀਸ ਨਹੀਂ। ਪਰਮਾਤਮਾ ਉਹਨੂੰ ਬਰਕਤ ਪਾਉਂਦਾ, ਉਸ ਘਰੇ ਰੱਬ ਵਸਦਾ। ਅਤੇ ਜੇ ਮੰਨ ਲਾ ਵੀ ਇੱਕ ਇੱਧਰ ਤੁਰਿਆ ਫਿਰਦਾ, ਇੱਕ ਇੱਧਰ, ਇੱਕ ਇੱਧਰ, ਉਹ ਬਸ ਜਿਵੇਂ ਕਹਿੰਦੇ ਹੁੰਦੇ ਜ਼ਿੰਦਗੀ ਆਈ ਅਤੇ ਗਈ। ਨਾ ਜ਼ਿੰਦਗੀ ਮਾਣੀ ਕਿੱਦਾਂ ਦੀ ਜ਼ਿੰਦਗੀ ਹੁੰਦੀ, ਨਾ ਕੋਈ ਹੱਸ ਖੇਡ ਕੇ ਵੇਖਿਆ, ਨਾ ਕੋਈ ਖਾ ਪੀ ਕੇ ਵੇਖਿਆ, ਫਿਰ ਐਂ ਕਹਿੰਦੇ ਵੇਲਾ ਯਾਰ ਭੰਗ ਦੇ ਭਾਣੇ ਗਏ। ਮੁੜ ਕੇ ਤਾਂ ਗੱਲਾਂ ਇਹ ਚੱਲ ਪੈਂਦੀਆਂ। ਤੇ ਸੋ ਵੀਰੋ ਆਪਾਂ ਤਾਂ ਇਹੀ ਆਨੇ ਭੈਣ ਭਰਾ ਇਕੱਠੇ ਰਹੋ, ਇਕੱਠਿਆਂ 'ਚ ਬਹੁਤ ਵਧੀਆ ਬਰਕਤ ਹੁੰਦੀ ਹੈ, ਇਤਫਾਕ ਬਣਿਆ ਰਹਿੰਦਾ, ਬਾਕੀ ਤੁਹਾਨੂੰ ਕਿਸੇ ਗੱਲ ਦੀ ਟੈਨਸ਼ਨ ਨਹੀਂ ਰਹਿੰਦੀ ਕਿਸੇ ਵੀ ਪ੍ਰਕਾਰ ਦੀ। ਸੋ ਇਸ ਕਰਕੇ ਭੈਣ ਭਰਾਵਾਂ ਨੂੰ ਤਹਿ ਦਿਲੋਂ ਧੰਨਵਾਦ ਕਰਦਾ, ਯੂਟਿਊਬ ਫੈਮਿਲੀ ਦਾ ਤਹਿ ਦਿਲੋਂ ਧੰਨਵਾਦ, ਮੇਰੇ ਨਵੇਂ ਜੁੜੇ ਭੈਣ ਭਰਾ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਦੇਵੇ, ਚੜ੍ਹਦੀਆਂ ਕਲਾਂ ਵਿੱਚ ਰੱਖੇ ਸੱਚੇ ਪਾਤਸ਼ਾਹ, ਵੱਧ ਤੋਂ ਵੱਧ ਤਰੱਕੀਆਂ ਬਖਸ਼ੇ। ਤਦ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਤਹਿ ਦਿਲੋਂ ਧੰਨਵਾਦ। ਮੇਰੀਆਂ ਭੈਣਾਂ ਨੂੰ, ਮੇਰੇ ਭਰਾਵਾਂ ਨੂੰ, ਮੇਰੇ ਵੀਰਾਂ ਨੂੰ, ਮੇਰੇ ਬਜ਼ੁਰਗਾਂ ਨੂੰ, ਮੇਰੇ ਬੱਚਿਆਂ ਨੂੰ, ਸਾਰਿਆਂ ਨੂੰ ਤੰਦਰੁਸਤੀ ਰੱਖੇ ਸੱਚੇ ਪਾਤਸ਼ਾਹ, ਚੜ੍ਹਦੀਆਂ ਕਲਾ ਵਿੱਚ ਰੱਖੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਪਾਂ ਤਾਂ ਇਹ ਭਲੇ ਦੀ ਅਰਦਾਸ ਕਰਨੀ ਦੋ ਟਾਈਮ, ਸੱਚਾ ਪਾਤਸ਼ਾਹ ਕੁੱਲ ਦਾ ਭਲਾ ਕਰੀ, ਹਰੇਕ ਦੀ ਕਮਾਈ 'ਚ ਬਰਕਤ ਪਾਵੀਂ, ਮਿਹਰ ਭਰਿਆ ਹੱਥ ਰੱਖੀ। ਤਦ ਤੱਕ ਲਈ ਸਾਥ ਧੰਨਵਾਦ। ਸਤਿ ਸ਼੍ਰੀ ਅਕਾਲ।